Punjab ਵੱਲੋਂ ਜੋ ਧਾਰਮਿਕ ਪੇਪਰ ਬੱਚਿਆਂ ਦੇ ਲਏ ਜਾ ਰਹੇ ਨੇ, ਜਿਸ ਵਿੱਚ ਦੁਆਬਾ ਮਾਡਲ ਸਕੂਲ ਔਜਲਾ ਕਪੂਰਥਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੱਚੇ ਜੋ ਗੁਰਮਤਿ ਦਾ ਪੇਪਰ ਦੇ ਰਹੇ ਹਨ। ਸਾਰੇ ਬੱਚਿਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਪੇਪਰ ਵਿੱਚ ਲਿਖਿਆ, ਇੱਕ ਤੋਂ ਲੈ ਕੇ ਸੌ ਤੱਕ ਜੋ ਗੁਰਮੁਖੀ ਅੱਖਰਾਂ ਦੀ ਗਿਣਤੀ ਹੈ, ਜੋ ਸਾਡੇ ਕੋਲੋਂ ਵਿਸਰਦੀ ਜਾ ਰਹੀ ਹੈ, ਉਹ ਵੀ ਬੱਚਿਆਂ ਨੇ ਬੜੀ ਸਵਾਰ ਕੇ ਸੋਹਣੇ ਢੰਗ ਨਾਲ ਲਿਖੀ ਹੈ। ਕਿਹੜੀ ਬਾਣੀ ਕਿੰਨੇ ਅੰਗ ਤੇ ਹੈ, ਪੰਜ ਬਾਣੀਆਂ ਵਿੱਚੋਂ ਜੋ ਬਾਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵਿੱਚ ਦਰਜ ਨੇ, ਉਹਨਾਂ ਦੇ ਅੰਗ ਅੱਗੇ ਦੱਸੇ ਗਏ ਹਨ ਅਤੇ ਜੋ ਬਾਣੀਆਂ ਦਸਮ ਗ੍ਰੰਥ ਵਿੱਚ ਹਨ, ਉਹਨਾਂ ਦੇ ਵੀ ਅੰਗ ਨੰਬਰ ਲਿਖ ਕੇ, ਤਾਂ ਕਿ ਬੱਚਿਆਂ ਨੂੰ ਕੋਈ ਦੁਬਿਧਾ ਨਾ ਰਹਿ ਜਾਵੇ। ਸੋ ਬੜੇ ਹੀ ਸੋਹਣੇ ਤਰੀਕੇ ਨਾਲ, ਬੜੀ ਸੋਹਣੀ ਲਿਖਾਈ ਦੇ ਵਿੱਚ ਬੱਚੇ ਜੋ ਗੁਰਮਤਿ ਦਾ ਪੇਪਰ ਅੱਜ ਦੇ ਰਹੇ ਹਨ। ਪਹਿਲਾ ਗਰੁੱਪ ਜੋ ਹੈ ਦੂਸਰੀ ਤੋਂ ਪੰਜਵੀਂ ਤੱਕ ਹੈ, ਦੂਜਾ ਗਰੁੱਪ ਛੇਵੀਂ ਤੋਂ ਦਸਵੀਂ ਤੱਕ ਹੈ, ਤੀਸਰਾ ਗਰੁੱਪ ਗਿਆਰ੍ਹਵੀਂ, ਬਾਰ੍ਹਵੀਂ ਅਤੇ ਵੱਡੀਆਂ ਕਲਾਸਾਂ ਵਾਸਤੇ ਹੈ ਅਤੇ ਜੋ ਛੋਟੇ ਬੱਚੇ ਹਨ ਉਹ ਸੁਣਾ ਕੇ ਪੇਪਰ ਦੇ ਰਹੇ ਨੇ। ਪੰਜਾਂ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਬਾਣੀਆਂ ਦੇ ਨਾਮ, ਪੰਜ ਕਕਾਰਾਂ ਦੇ ਨਾਮ ਉਹ ਬੱਚੇ ਸੁਣਾ ਕੇ ਜੋ ਜਾਣਕਾਰੀ ਦੇ ਰਹੇ ਨੇ। ਸੋ ਸੌ ਤੋਂ ਉੱਪਰ ਇਹ ਗਿਣਤੀ ਬੱਚਿਆਂ ਦੀ ਅੱਜ ਜੋ ਗੁਰਮਤਿ ਦੇ ਪੇਪਰ ਦੇ ਵਿੱਚ ਬੱਚੇ ਬੈਠੇ ਹਨ। Doaba Model Senior Secondary School Aujla Kapurthala, ਜਿਸ ਦੇ ਪ੍ਰਬੰਧਕ ਅਤੇ ਮਿਹਨਤੀ ਸਟਾਫ ਦਾ ਬਹੁਤ ਧੰਨਵਾਦ। ਤੇ ਹੋਰ ਵੀ ਅਸੀਂ ਸਕੂਲਾਂ ਨੂੰ ਬੇਨਤੀ ਕਰਦੇ, ਜਿੱਥੇ ਦੁਨਿਆਵੀ ਪੜ੍ਹਾਈ ਬਹੁਤ ਜ਼ਰੂਰੀ ਹੈ ਜ਼ਿੰਦਗੀ ਨੂੰ ਅੱਗੇ ਲਿਜਾਣ ਵਿੱਚ, ਬਣਾਉਣ ਵਿੱਚ, ਘੜਨ ਵਿੱਚ, ਉੱਥੇ ਸਾਹਿਬ ਆਖਦੇ ਘੜੀਐ ਸ਼ਬਦ ਸੱਚੀ ਟਕਸਾਲ। ਇਹ ਜਿਹੜੇ ਸਾਡੇ ਜੀਵਨ ਰੂਪੀ ਸਿੱਕਾ ਹੈ, ਇਹਨੂੰ ਗੁਰਮਤਿ ਰੂਪੀ ਟਕਸਾਲ ਦੇ ਵਿੱਚ ਜੋ ਘੜਿਆ ਜਾ ਸਕਦਾ, ਇਸ ਤੋਂ ਬਿਨਾਂ ਨਹੀਂ। ਗੁਰਮਤਿ ਦੇ ਵਿੱਚ ਦੱਸਿਆ ਜਾਂਦਾ ਮਾਤਾ ਪਿਤਾ ਦੀ ਸੇਵਾ ਕਰਨੀ, ਸਮਾਜ ਪ੍ਰਤੀ ਸਾਡੇ ਉਦੇਸ਼, ਸਾਡੇ ਫਰਜ਼ ਜੋ ਨੇ, ਉਹ ਸਾਰੇ ਗੁਰਬਾਣੀ ਦੇ ਵਿੱਚ ਦੱਸੇ ਜਾਂਦੇ ਨੇ। ਤੇ ਜਦੋਂ ਸਾਰੇ ਕਾਰ ਵਿਹਾਰਾਂ ਤੋਂ ਮੁਕਤ ਹੋ ਕੇ ਮਨੁੱਖ ਗੁਰੂ ਆਸ਼ੇ ਦੇ ਵਿੱਚ ਬੈਠਦਾ, ਉਸ ਵਕਤ ਵੀ ਉਹਨੂੰ ਗੁਰੂ ਸਾਹਿਬ ਵੱਲੋਂ, ਪ੍ਰਮਾਤਮਾ ਵੱਲੋਂ ਹਾਂ ਪੱਖੀ ਜਿਹੜਾ ਹੰਗਾਰਾ ਜਿਹੜਾ ਮਿਲਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸ਼ਤਾਬਦੀ ਦਿਹਾੜੇ ਚੱਲ ਰਹੇ ਨੇ। ਸਤਿਗੁਰੂ ਮਹਾਰਾਜ ਆਖਦੇ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ ਅਵਸਰ ਬੀਤਿਓ ਜਾਤ ਹੈ, ਕਹਿਓ ਮੰਨ ਲੈ ਮੇਰੋ। ਪਾਤਸ਼ਾਹ ਆਖਦੇ, ਤੇਰਾ ਸਮਾਂ ਲੰਘਦਾ ਜਾਂਦਾ ਹੈ ਉਮਰ ਦਾ, ਮੇਰੇ ਕਿਹਾ ਮੰਨ ਤੇ ਗੁਰਮਤਿ ਦੇ ਨਾਲ ਜੁੜ। ਸੋ ਗੁਰਮਤਿ ਨਾਲ ਜੋੜਨ ਜੋੜਨ ਵਾਸਤੇ Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਦੋ ਬਹੁਤ ਵੱਡੇ ਸਮਾਗਮ ਕਰਵਾਏ ਜਾਂਦੇ ਨੇ, ਜਿਸ ਵਿੱਚ ਬੱਚਿਆਂ ਨੂੰ ਵੱਡੇ ਇਨਾਮ, ਹਰੇਕ ਬੱਚੇ ਨੂੰ ਜੋ ਟਰਾਫੀ ਦਿੱਤੀ ਜਾਣੀ ਹੈ ਤੇ ਨਾਲ ਹੀ ਤਿੰਨ ਸੌ ਵੱਡੇ ਇਨਾਮ ਨੇ। ਦੋ ਇਲੈਕਟ੍ਰਿਕ ਸਕੂਟਰੀਆਂ ਹਨ, ਲੈਪਟਾਪ ਹੈ, ਤਿੰਨ ਸਾਈਕਲ ਨੇ, ਤੀਹ ਸਮਾਰਟ ਵਾਚ ਹਨ, ਸੌ ਬੱਚੇ ਨੂੰ ਸਕੂਲ ਬੈਗ ਦਿੱਤਾ ਜਾਣਾ, ਪੰਜਾਹ ਵਾਟਰ ਬੋਟਲ ਨੇ, ਤੀਹ ਦਸਤਾਰਾਂ ਨੇ, ਸੱਠ ਸਟੇਸ਼ਨਰੀ ਦੇ ਸੈੱਟ ਹਨ, ਚੌਵੀ ਲੰਚ ਬਾਕਸ, ਤਿੰਨ ਸੌ ਵੱਡੇ ਇਨਾਮ ਨੇ ਅਤੇ ਭਾਗ ਲੈਣ ਵਾਲੇ ਹਰੇਕ ਬੱਚੇ ਨੂੰ ਜੋ ਟਰਾਫੀ ਜਿਹੜੀ ਦਿੱਤੀ ਜਾਣੀ ਹੈ। ਛੋਟੇ ਛੋਟੇ ਬੱਚੇ ਜੋ ਸੁਣਾ ਕੇ ਜਾਣਕਾਰੀ ਦਿੰਦੇ ਨੇ, ਜਦੋਂ ਉਹਨਾਂ ਨੂੰ ਟਰਾਫੀਆਂ ਮਿਲਦੀਆਂ ਨੇ ਤਾਂ ਬਹੁਤ ਖੁਸ਼ ਹੁੰਦੇ ਹਨ। ਸੋ ਸਿਲੇਬਸ ਬੱਚਿਆਂ ਨੂੰ ਪਹਿਲਾਂ ਪੜ੍ਹਨ ਵਾਸਤੇ ਦਿੱਤਾ ਜਾਂਦਾ, ਫਿਰ ਉਸੇ ਸਿਲੇਬਸ ਦੇ ਵਿੱਚੋਂ ਜਿਹੜਾ ਗੁਰਮਤਿ ਦਾ ਪੇਪਰ ਜਿਹੜਾ ਉਹ ਲਿਆ ਜਾਂਦਾ। ਸੋ ਸਾਰੇ ਸਕੂਲਾਂ ਨੂੰ, ਸਕੂਲਾਂ ਦੇ ਪ੍ਰਬੰਧਕਾਂ ਮੁਖੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਵਾਸਤੇ ਜੋ ਗੁਰਮਤਿ ਪੇਪਰ ਦੇ ਵਿੱਚ ਭਾਗ ਦਿਵਾਓ। Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਦੋਆਬਾ ਮਾਡਲ ਸਕੂਲ ਔਜਲਾ ਕਪੂਰਥਲਾ ਦੇ ਪ੍ਰਬੰਧਕਾਂ, ਮਿਹਨਤੀ ਸਟਾਫ ਦਾ ਬਹੁਤ ਬਹੁਤ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।